ਕੰਪਲੇਂਟ ਕੀ? ਬਾਹਰਲੀ ਗੱਡੀ ਭਾਜੀ, ਬਾਹਰਲੀ ਗੱਡੀ, ਇੱਕੋ ਇੱਕੋ ਗੱਡੀ 'ਚ ਹੈ।
ਬੰਦੇ ਕਿਹੜੇ ਨੇ?
ਇਹ ਕਹਿ ਜੇ।
ਚਲੋ, ਇਹ ਦੋ ਇੱਕ ਵਿੱਚ ਬੈਠਾ।
ਆਜੋ, ਮੈਂ ਵੈਰੀਫਾਈ
ਵੀ ਕੁੜਤੇ ਪਜਾਮੇ ਵਾਲਾ।
ਭਾਈ, ਪੂਰੇ ਪ੍ਰੂਫ ਹੈ, ਪੂਰੇ ਬਾਹਰਲੀ ਗੱਡੀ ਹੈ, ਸੂਟ ਵਿੱਚ ਵੇ, ਪਰਨੇ ਵਿੱਚ ਵੇ। ਬਾਹਰਲੇ ਬੰਦੇ ਆ ਕੇ ਆਮ ਆਦਮੀ ਪਾਰਟੀ ਦੇ ਸੂਟ ਵੰਡਦੇ ਵੇ ਇੱਥੇ ਹੈ।
ਕੈਮਰੇ ਜਾ ਕੇ ਮੈਨੂੰ ਲੈ ਜਾਓ।
ਤੁਸੀਂ ਆਪਣੇ ਕਿਹੜੇ ਬੰਦੇ?
ਇੰਨੀ ਗੁੰਡਾ ਕਰਦੀ।
ਕੋਈ ਨਹੀਂ, ਕੋਈ
ਇਹਨਾਂ ਲੋਕਾਂ ਨੇ ਮੁੱਲ ਲਵਾਇਆ, ਇਹਨਾਂ ਦੀਆਂ ਆਵਾਜ਼ਾਂ ਵਿੱਚ ਵੰਡੇ ਜਾ ਰਹੇ ਸੂਟ। ਤੁਸੀਂ ਛੱਡੋ, ਤੁਸੀਂ ਗੱਡੀ ਭਾਈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋ ਤਿੰਨ ਸੂਟ ਆ ਜੇ। ਆਇਓ ਭਾਜੀ, ਪੰਦਰਾਂ ਸੂਟ ਪਿੱਛੇ ਦਿਖਾ ਦਿੰਦੇ ਆ। ਪੂਰੇ ਵੀਡੀਓ ਪ੍ਰੂਫ ਪਏ ਹੈ, ਪੂਰੇ ਵੀਡੀਓ ਪ੍ਰੂਫ ਪਏ। ਪਿੱਛੇ ਪਿੱਛੇ ਪਏ।
ਚਲੋ, ਸੂਟਾਂ ਛੱਡੋ, ਗੱਡੀ ਕਿਉਂ ਚਲਾਈ ਸਾਡੇ ਉੱਤੇ?
ਭਾਈ, ਬੰਦਾ ਮਾਰਨ ਲੱਗੇ ਸੀ, ਬੰਦਾ ਮਾਰਨ ਲੱਗੇ ਸੀ।
ਹਾਂਜੀ, ਪੰਜ ਮਿੰਟ ਨੂੰ ਗੱਡੀ ਕਿਉਂ ਚਲਾਈ ਸਾਡੇ ਉੱਤੇ? ਸਾਨੂੰ ਇਸ ਚੀਜ਼ ਦਾ ਰੋਸ਼ ਆ। ਇੰਨੀ ਗੁੰਡਾਗਰਦੀ ਆ ਆਮ ਆਦਮੀ ਦੀ।
ਦੋ ਮਿੰਟ ਆਰਾਮ ਨਾਲ। ਆਓ ਪਿੱਛੇ ਸੂਟ ਦਿਖਾਈਏ, ਆਜੋ ਆਜੋ, ਪਿੱਛੇ ਸੂਟ ਦਿਖਾਈਏ, ਆਜੋ।
ਸ਼ਰਾਬ ਪਹਿਲਾਂ ਨਹੀਂ, ਸ਼ਰਾਬ।
ਸ਼ਰਾਬ ਭਾਈ, ਸ਼ਰਾਬ ਖੋਲੋ, ਗੱਡੀ ਖੁਲਵਾਓ, ਸਾਹਮਣੇ ਸਾਹਮਣੇ ਗੱਡੀ ਖੁਲਵਾਓ ਸਾਡੇ ਸਾਹਮਣੇ ਗੱਡੀ ਖੁਲਵਾਓ।
ਦੇ ਕੰਪਲੇਂਟ ਦੇ। ਸ਼ਰਾਬ ਭਾਈ ਥੱਲੇ।
ਸਾਹਮਣੇ ਗੱਡੀ ਖੁਲਵਾਓ ਸਾਡੇ ਵਿੱਚ ਸ਼ਰਾਬ ਪਈ ਹੋਈ, ਗੁੰਡਾਗਰਦੀ ਚਲਦੀ ਪਈ ਹੈ ਆਮ ਆਦਮੀ ਪਾਰਟੀ ਦੀ।
ਸ਼ਰਾਬ ਦੇ ਠੇਕੇ ਬੰਦ, ਮੌਕੇ ਤੇ ਸ਼ਰਾਬ ਦੀ ਆ।
ਮੌਕੇ ਤੇ ਗੱਡੀ 'ਚ ਸ਼ਰਾਬ ਵੀ ਦੱਸੀ ਜਾ ਰਹੀ ਹੈ ਜੀ।
ਆ ਵੀਡੀਓ ਬਣਾ ਲੈ ਯਾਰ, ਵੀਡੀਓ ਬਣਾ, ਗੱਡੀ ਖੋਲੋ।
ਚੈੱਕ ਕਰੋ ਭਾਈ, ਸ਼ਰਾਬ ਦੀਆਂ ਪੇਟੀਆਂ,
ਬਣਾ ਵੀਡੀਓ। ਸ਼ਰਾਬ ਦੀ ਪੇਟੀਆਂ ਪਈਆਂ ਹੋਈਆਂ, ਸ਼ਰਾਬ ਦੀ ਪੇਟੀਆਂ, ਸੂਟ ਔਰ ਉਹ ਪੇਟੀ ਬਾਈ ਜੀ ਸ਼ਰਾਬ ਦੀ।
ਪੇਟੀ ਪਈ ਜ਼ਖੀਰਾ ਫੜਿਆ ਗਿਆ, ਜ਼ਖੀਰਾ, ਠੇਕੇ ਬੰਦ ਤੇ ਸ਼ਰਾਬ ਮੌਕੇ ਤੇ।
ਸ਼ਰਾਬ ਮੌਕੇ ਦਿਖਾ ਯਾਰ।
ਕਿਤੇ ਸ਼ਰਾਬ ਹੈ, ਕਿਤੇ ਸੂਟ ਹੈ, ਕਿਤੇ ਨੋਟਾਂ ਦੇ ਬੰਡਲ।
ਉਹ ਦੇਖੋ ਨੋਟਾਂ ਦੇ ਬੰਡਲ, ਸ਼ਰਾਬ, ਸੂਟ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਵੰਡੀ ਜਾ ਰਹੀ ਆ। ਦੇਖੋ ਜੀ, ਆਮ ਆਦਮੀ ਪਾਰਟੀ ਦੇ ਪਰਨੇ, ਸ਼ਰਾਬ ਦੀ ਪੇਟੀਆਂ ਜਿਹੜੀ ਕਾਰ ਦੇ ਵਿੱਚ ਹੈ। ਸ਼ਰੇਆਮ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਲੰਧਰ ਵੈਸਟ ਦੇ ਵਿੱਚ ਧੱਕਾ ਚੱਲ ਰਿਹਾ ਜੀ।
ਮੌਕੇ ਤੇ ਗੱਡੀ ਖੋਲੀ ਜਾਣ ਲੱਗੀ ਹੈ। ਕਿਤੇ ਵੱਡਾ ਜ਼ਖੀਰਾ ਫੜਿਆ ਗਿਆ, ਵੱਡਾ ਜ਼ਖੀਰਾ।
ਬੱਚੀਆਂ ਤਸਵੀਰਾਂ ਤੁਹਾਡੇ ਸਾਂਝੀਆਂ ਕਰਦੇ, ਗੱਡੀ ਖਿਲਾ।
ਵੱਡੀ ਕਾਰਵਾਈ ਪੰਜਾਬ ਪੁਲਿਸ ਦੀ।
ਮੁਰਦਾਬਾਦ।
ਜਿਹੜੇ ਸ਼ੀਤਲ ਭਾਈ ਕਰਾਉਣਾ ਇੰਨਾ ਗੁੰਡਾ ਕਰਦੀ ਯਾਰ, ਅਸੀਂ ਕੋਈ ਤੁਹਾਡੇ ਦੁਸ਼ਮਣ ਆ? ਅਸੀਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਹਰੇਕ ਪਾਰਟੀ ਦੀ ਆਪਣੀ ਪਾਰਟੀ ਮਿਹਨਤ ਕਰਨੀ ਆ।
ਗੱਡੀ ਖੋਲ ਕੇ ਦੇਖੋ ਨਾ ਕੀ ਹੈਗਾ, ਮੈਨੂੰ ਨਾਲ ਲੈ ਕੇ ਜਾਓ। ਗੱਡੀ ਨਹੀਂ ਜਾਣੀ, ਗੱਡੀ ਖੋਲ ਕੇ ਦਿਖਾਓ ਕੀ ਹੈਗਾ। ਕੋਡ ਲੱਗਾ ਪਿਆ ਵਿੱਚ, ਦਾਰੂ ਪਈ ਹੋਈ ਹੈ। ਵੈਰੀਫਾਈ ਦੋ ਆਇਓ, ਮੌਕਾ ਚੈੱਕ ਕਰੋ, ਸਾਰੇ ਪਿੱਛੇ ਹੋ ਜਾਓ।
ਮੌਕਾ ਲਓ ਜੀ, ਮੌਕਾ ਪੰਜਾਬ ਪੁਲਿਸ ਨੇ ਮੌਕਾ ਲਿਆ ਗਿਆ ਹੈ। ਗੱਡੀ ਖੋਲ ਕੇ ਚੈੱਕ ਕੀਤੀ ਜਾਣ ਲੱਗੀ ਹੈ, ਸ਼ਰਾਬ ਦੀਆਂ ਬੋਤਲਾਂ।
ਮੌਕੇ ਤੇ ਖਲਵਾਓ ਨਾ ਲਾਈਵ, ਗੱਡੀ ਨਹੀਂ ਜਾਣ ਦੇਣੀ, ਗੱਡੀ ਖਲਵਾਈ ਜਾਵੇ।
ਗੱਡੀ ਦੇ ਵਿੱਚ ਸ਼ਰਾਬ ਦੀ ਪੇਟੀ ਪਈ ਹੋਈ ਹੈ ਪਿੱਛੇ ਗ੍ਰੇਟ ਫੇਰ ਦੀ। ਨੀਚੇ ਸੀਟ ਤੇ ਗੱਡੀ ਸ਼ਰਾਬ ਪਈ ਪੇਟੀ ਪਈ ਹੈ, ਸੂਟ ਪਏ ਆ, ਆਮ ਆਦਮੀ ਪਾਰਟੀ ਦੇ ਸਰੋਪੇ ਪਏ ਆ, ਪੈਸੇ ਪਏ ਆ।
ਪੈਸੇ ਪਏ ਆ। ਪ੍ਰਸ਼ਾਸਨ ਕੁਛ।
ਗੱਡੀ ਸਟਾਰਟ ਹੋ ਗਈ ਹੈ ਜੀ, ਗੱਡੀ ਸਟਾਰਟ ਹੋ ਗਈ ਹੈ ਜੀ। ਲਓ ਜੀ, ਬੀਜੇਪੀ ਦਾ ਆਲਾ ਅਧਿਕਾਰੀ
ਸ਼ਰਾਬ ਦੀ ਪੇਟੀ ਪਈ, ਸੂਟ ਪਏ ਹੋਏ ਜੀ ਵਿੱਚ।
ਆਲਾ ਅਧਿਕਾਰੀ ਆਲਾ ਅਧਿਕਾਰੀ ਬੀਜੇਪੀ ਦੇ।
ਕਈ ਕਈ ਨਗਰ ਤੋਂ ਲੜਾਈ, ਬੰਦਾ ਮਰਨ ਲੱਗਾ ਸੀ ਇਸ ਬੰਦੇ ਨੇ। ਐਮਐਲਏ ਦਾ ਬੰਦਾ ਜੀ ਇਹ ਪਟਿਆਲੇ ਦਾ।
ਵੱਡੀ ਕਾਰਵਾਈ ਜਿਹੜੀ ਮੌਕੇ ਤੇ ਉਹ ਕਰਵਾਈ ਜਾਣ ਲੱਗੀ ਹੈ।
ਐਮਐਲਏ ਦਾ ਬੰਦਾ ਗ- ਗੱਡੀ ਦੇ ਵਿੱਚ ਐਮਐਲਏ ਨੂੰ ਫੋਨ ਕਰ ਰਿਹਾ ਸੀ ਆਮ ਆਦਮੀ ਪਾਰਟੀ ਦੇ ਨੂੰ। ਹਾਂਜੀ, ਵੈਰੀਫਾਈ ਕਰੋ, ਗੱਡੀ ਖੋਲੋ, ਗੱਡੀ ਖਲਵਾਓ ਜੀ।
ਭਾਜੀ ਬਿਲਕੁਲ, ਮੈਂ ਬਹੁਤ ਧੱਕਾ ਕੀਤਾ ਇਹਨੇ। ਗੱਡੀ ਉੱਤੇ ਚੜਾਉਣ ਲੱਗਾ ਸੀ ਭਾਜੀ ਇਹ।
ਇਹ ਬਿਆਨ ਲਓ, ਇਹ ਦੇਖੋ ਗੱਡੀ ਚੜਾ ਲੱਗਾ ਸੀ ਇਹਦੇ ਤੇ।
ਬਿਲਕੁਲ ਬਿਲਕੁਲ, ਮੇਕਅਪ ਪ੍ਰੂਫ ਆ, ਮੇਕਅਪ ਪ੍ਰੂਫ ਆ, ਮੇਕਅਪ ਪ੍ਰੂਫ ਆ।
ਬਿਆਨ ਲਓ ਇਹਦੇ ਤੇ। ਭਾਜੀ, ਪੂਰਾ ਪ੍ਰੂਫ ਹੈ, ਪੂਰਾ ਪ੍ਰੂਫ ਹੈ।
ਅਸੀਂ ਕਿਆ ਹੈ?
ਸ਼ਰਾਬ ਵਿੱਚ ਬਈ, ਸੂਟ ਵਿੱਚ ਪਏ ਭਾਜੀ। ਆ ਗੱਡੀ, ਉਹ ਗੱਡੀ ਚੜ੍ਹਨ ਲੱਗਾ ਸੀ, ਬੰਦਾ ਮਰਨ ਲੱਗਾ ਸੀ। ਪੂਰੇ ਪੂਰੇ ਪ੍ਰੂਫ ਹੈ, ਪੂਰਾ ਪ੍ਰੂਫ ਹੈ। ਗੱਡੀ ਗੱਡੀ ਬੰਦਾ ਮਰਨ ਲੱਗਾ ਸੀ ਪੂਰਾ। ਆਮ ਆਦਮੀ ਪਾਰਟੀ ਮੁਰਦਾਬਾਦ।
ਇਹ ਧੱਕੇ ਮਾਰ, ਧੱਕੇ ਕਾਹਦੇ ਆ? ਧੱਕੇ ਕਾਹਦੇ ਆ? ਧੱਕੇ ਕਾਹਦੇ ਮਾਰਨੇ? ਇਸ਼ਾਰਾ ਨਹੀਂ ਕਰਨਾ ਹੈ। ਬੰਦਾ ਮਰਨ ਲੱਗਾ ਸੀ, ਮਰ ਜਾਂਦਾ ਫੇਰ।
ਬੰਦਾ ਮਾਰ ਕੇ ਥੱਲੇ ਦੇਣ ਲੱਗੇ
ਉਹ ਬੰਦਾ ਮਾਰ ਕੇ ਥੱਲੇ ਦੇ ਲੱਗਾ ਸੀ ਇਹਨੂੰ।
ਉੱਤੋਂ ਥੋੜੇ ਫੜੇ ਆ, ਪਿੱਛੋਂ ਫੜੇ ਭਾਜੀ ਇਹਨਾਂ ਨੂੰ, ਪਿੱਛੇ ਥੱਲੇ।
ਪੂਰਾ ਪੂਰੇ ਪ੍ਰੂਫ ਇਹ ਆ ਤੁਹਾਡੇ ਕੋਲ। ਤੇਰੀ ਮਾਂ ਜੀ, ਪਰਚਾ ਦੋ। ਬੰ- ਬੰਦਾ ਮਰਨ ਲੱਗਾ, ਤੁਸੀਂ ਕਹਿੰਦੇ ਵੈਰੀਫਾਈ ਕਰਨਾ। ਕਰੋ ਵੈਰੀਫਾਈ, ਖੋਲੋ ਗੱਡੀ, ਖੋਲੋ ਗੱਡੀ। ਭਾਈ, ਬੰਦਾ ਮਰਨ ਲੱਗਾ ਸੀ, ਬੰਦਾ ਮਰ- ਜਿੰਦਾਬਾਦ, ਜਿੰਦਾਬਾਦ। ਉਹ ਜਿਹੜੇ ਵਿੱਚ ਬੈਠਾ, ਉਹ ਜਿਹੜੇ ਵਿੱਚ ਡਰਾਈਵਰ, ਕਿਹੜਾ ਡਰਾਈਵਰ ਬੈਠਾ? ਇੱਕ ਮਿੰਟ, ਇੱਕ ਮਿੰਟ।
ਓਏ ਚਾਰ ਵਾਲੀ ਥੋੜੀ, ਚਾਰ ਵਾਲੀ।
ਦੋ ਮਿੰਟ, ਦੋ ਮਿੰਟ, ਦੋ ਮਿੰਟ, ਕਰੋ, ਚੁੱਪ ਕਰੋ ਯਾਰ। ਦੋ ਮਿੰਟ, ਦੋ ਮਿੰਟ।
ਚੈੱਕ ਤਾਂ ਕਰੋ, ਬਾਹਰ ਕਿੱਥੇ ਪਹਿਲੇ ਆਪਾਂ ਗਰਮੀ ਚ ਖੜੇ, ਇਹ ਸਾਲਾ ਏਸੀ ਲਾ ਕੇ ਬੈਠਾ ਅੰਦਰ, ਉਹ ਏਸੀ ਲਾ ਕੇ ਬੈਠਾ।
ਪਾਗਲ ਹੈ ਯਾਰ, ਚੁੱਪ ਕਰ ਜਾ। ਦੇਖੋ, ਇਹ ਜੋ ਲੋਕ ਵੀ ਸੀ, ਜਦੋਂ ਸਾਡੇ ਇਸ ਵਿਅਕਤੀ ਨੇ ਇਹਨਾਂ ਦਾ ਵਿਰੋਧ ਕੀਤਾ, ਇਹਨੇ ਕਿਹਾ ਇਹਨੂੰ ਸ਼ਬਦ ਇਹ ਇਸਤੇਮਾਲ ਨਹੀਂ ਸੀ ਕਰਨੇ ਚਾਹੀਦੇ। ਓਏ, ਇਹਨੂੰ ਇੰਨੀ ਗੱਲ ਕਹਿਣੀ ਚਾਹੀਦੀ ਸੀ ਕਿ ਭਾਈ ਇਹ ਗਰੀਬ ਲੋਕਾਂ ਦਾ।